ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਅੱਜ ਦੇ you tube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਹਰਚਰਨ ਸਿੰਘ ਦੇ ਅਗਲੇ ਪ੍ਰਸ਼ਨ ਉੱਤਰ। ਨਾਟਕਕਾਰ ਤੇ ਇਕਾਂਗੀਕਾਰ ਹਰਚਰਨ ਸਿੰਘ, ਐਮਸੀਕਿਊਜ਼ ਦਾ ਭਾਗ ਦੂਜਾ ਹੈ ਜੀ ਅੱਜ। ਸੋ ਸਵਾਗਤ ਹੈ ਜੀ ਸਭ ਦਾ। ਪ੍ਰੀਤ ਜੀ, ਕੀਤ ਜੀ, ਪ੍ਰੀਤ ਭੱਟੀ ਜੀ, ਵਾਹਿਗੁਰੂ ਜੀ, ਮਾਨ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸੋ ਸਾਰੇ ਜਣੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ ਜੀ, ਤਾਂ ਜੋ ਆਪਾਂ ਆਪਣੀ ਅੱਜ ਦੀ ਕਲਾਸ ਹੈ ਜਿਹੜੀ ਉਹ ਸ਼ੁਰੂ ਕਰ ਸਕੀਏ। ਸਭ ਕੁਝ ਠੀਕ ਚੱਲ ਰਿਹਾ ਹੈ ਤਾਂ ਤਾਂ ਫਿਰ ਆਪਾਂ ਸ਼ੁਰੂ ਕਰੀਏ ਜੀ ਅੱਜ ਦੀ ਕਲਾਸ। ਹਾਂਜੀ, ਤਾਂ ਸ਼ੁਰੂ ਕਰਦੇ ਹਾਂ ਜੀ, ਵਧਦੇ ਹਾਂ ਪਹਿਲੇ ਪ੍ਰਸ਼ਨ ਵੱਲ। ਸੋ ਅੱਜ ਦੀ ਕਲਾਸ ਦਾ ਪਹਿਲਾ ਪ੍ਰਸ਼ਨ ਹੈ ਜੀ ਆਪਣਾ, ਹਰਚਰਨ ਸਿੰਘ ਨੇ ਲਾਹੌਰ ਵਿੱਚ ਕਿਹੜਾ ਕਾਲਜ ਚਲਾਇਆ? Option A Khalsa college, B F C college, C Giani college ਤੇ ਡੀ ਈਸਟਰਨ ਪੰਜਾਬੀ ਕਾਲਜ। ਹਾਂਜੀ, ਪ੍ਰਸ਼ਨ ਨੰਬਰ ਇਕੱਤੀ ਦੇ ਲਈ ਉੱਤਰ ਕਰ ਦਿਓ ਜੀ।
ਕੀ ਉੱਤਰ ਆਏਗਾ ਜੀ ਕਿ ਹਰਚਰਨ ਸਿੰਘ ਨੇ ਕਿਹੜਾ ਜਿਹੜਾ ਕਾਲਜ ਹੈ ਉਹ ਚਲਾਇਆ ਜੀ? ਸੋ ਇੱਥੇ ਜਿਨ੍ਹਾਂ ਦਾ ਉੱਤਰ ਸੀ ਆਇਆ ਹੈ ਜੀ, ਉਹ ਬਿਲਕੁਲ ਸਹੀ ਹਨ ਕਿ ਹਰਚਰਨ ਸਿੰਘ ਨੇ ਗਿਆਨੀ ਕਾਲਜ ਸ਼ੁਰੂ ਕੀਤਾ ਲਾਹੌਰ ਦੇ ਵਿੱਚ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਬੱਤੀ। ਕਿਹੜਾ ਨਾਟਕ ਸਿੱਖ ਇਤਿਹਾਸ ਬਾਰੇ ਸੰਪੂਰਨ ਨਾਟਕ ਸੀ ਜੋ ਉੱਨੀ ਸੌ ਤਰਵੰਜਾ ਵਿੱਚ ਲਿਖਿਆ ਗਿਆ? ਆਪਸ਼ਨ ਏ ਚਮਕੌਰ ਦੀ ਗੜੀ, ਬੀ ਮਿਟੀ ਧੁੰਦ ਜਗ ਚਾਨਣ ਹੋਆ, ਸੀ ਪੁੰਨਿਆਂ ਦਾ ਚੰਨ ਤੇ ਡੀ ਸ਼ੇਰੇ ਪੰਜਾਬ। ਹਾਂਜੀ, ਪ੍ਰਸ਼ਨ ਨੰਬਰ ਬੱਤੀ ਦੇ ਲਈ ਉੱਤਰ ਕਰ ਦਿਓ ਜੀ। ਜੀ, ਕੀ ਉੱਤਰ ਹੈ ਜੀ ਪ੍ਰਸ਼ਨ ਨੰਬਰ ਬੱਤੀ ਦਾ? ਕਿਹੜਾ ਨਾਟਕ ਹੈ ਜੀ? ਸੋ ਇੱਥੇ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹੈ ਕਿ ਪੁੰਨਿਆਂ ਦਾ ਚੰਨ ਹੈ ਜਿਹੜਾ ਉਹ ਸਿੱਖ ਇਤਿਹਾਸ ਬਾਰੇ ਸੰਪੂਰਨ ਨਾਟਕ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤੇਤੀ। ਮੇਰਾ ਦੇਸ਼ ਇਕਾਂਗੀ ਕਿਸ ਘਟਨਾ ਨੂੰ ਪੇਸ਼ ਕਰਦੀ ਹੈ? ਆਪਸ਼ਨ ਏ ਹਿੰਦੁਸਤਾਨ ਦੀ ਵੰਡ ਸਮੇਂ ਹੋਏ ਖੂਨ ਖਰਾਬੇ ਨੂੰ, ਬੀ ਕਾਮਾਗਾਟਾ ਮਾਰੂ, ਸੀ ਭਾਰਤ ਦੀ ਆਜ਼ਾਦੀ ਤੇ ਸੀ ਐਮਰਜੈਂਸੀ। ਹਾਂਜੀ, ਪ੍ਰਸ਼ਨ ਨੰਬਰ ਤੇਤੀ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ? ਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਇਹ ਬਿਲਕੁਲ ਸਹੀ ਹੈ, ਹਿੰਦੁਸਤਾਨ ਦੀ ਵੰਡ ਸਮੇਂ ਹੋਏ ਖੂਨ ਖਰਾਬੇ ਨੂੰ ਪੇਸ਼ ਕਰਦਾ ਹੈ ਜੀ। ਨੈਕਸਟ ਪ੍ਰਸ਼ਨ ਨੰਬਰ ਚੌਂਤੀ। ਹਰਚਰਨ ਸਿੰਘ ਦੇ ਕਿਹੜੇ ਨਾਟਕ ਨੂੰ ਟੀਵੀ ਮੀਡੀਆ ਦੀ ਆਮਦ ਨਾਲ ਤਕਨੀਕ ਦੇ ਨਵੇਂ ਤਜਰਬਿਆਂ ਲਈ ਜਾਣਿਆ ਜਾਂਦਾ ਹੈ? Option A Rani Jindan, B Shere Punjab, C ਨੰਗਾ ਜ਼ਖਮ ਤੇ ਡੀ ਹੜਤਾਲ। ਹਾਂਜੀ, ਪ੍ਰਸ਼ਨ ਨੰਬਰ ਚੌਂਤੀ ਦੇ ਲਈ ਉੱਤਰ ਕਰ ਦਿਓ ਜੀ ਕਿ ਕਿਹੜੇ ਨਾਟਕ ਨੂੰ ਨਵੀਂ ਤਕਨੀਕ ਦੇ, ਕਹ ਲਓ ਟੀਵੀ ਮੀਡੀਆ ਦੀ ਨਵੀਂ ਤਕ ਤਕਨੀਕ ਦੇ ਜਿਹੜੇ ਤਜਰਬੇ ਹੈ ਉਹਨਾਂ ਵਜੋਂ ਜਾਣਿਆ ਜਾਂਦਾ ਹੈ। ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਦਿੱਤਾ ਹੈ ਜੀ ਬੀ ਸ਼ੇਰੇ ਪੰਜਾਬ ਦੋ ਹਜ਼ਾਰ ਇੱਕ ਦੇ ਵਿੱਚ ਆਇਆ, ਬਿਲਕੁਲ ਸਹੀ ਉੱਤਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੈਂਤੀ।
ਰੱਤਾ ਸਾਲੂ ਅਤੇ ਖੇਡਣ ਦੇ ਦਿਨ ਚਾਰ ਨਾਟਕਾਂ ਦਾ ਮੁੱਖ ਵਿਸ਼ਾ ਕੀ ਹੈ? ਆਪਸ਼ਨ ਏ ਧਾਰਮਿਕ, ਬੀ ਇਤਿਹਾਸਕ, ਸੀ ਸਮਾਜਿਕ ਸਮੱਸਿਆ ਤੇ ਆਰਥਿਕਤਾ, ਡੀ ਰਾਜਸੀ ਵਿਅੰਗ। ਹਾਂਜੀ, ਪ੍ਰਸ਼ਨ ਨੰਬਰ ਪੈਂਤੀ ਦੇ ਲਈ ਉੱਤਰ ਦੇ ਦਿਓ ਜੀ। ਕੀ ਉੱਤਰ ਆਏਗਾ ਜੀ ਇਸ ਦਾ? ਰੱਤਾ ਸਾਲੂ ਤੇ ਖੇਡਣ ਦੇ ਦਿਨ ਚਾਰ ਦਾ ਵਿਸ਼ਾ ਕਿਹੜਾ ਹੈ ਜੀ? ਸੋ ਪ੍ਰਸ਼ਨ ਨੰਬਰ ਪੈਂਤੀ ਦੇ ਲਈ ਸਹੀ ਉੱਤਰ ਦੀ ਚੋਣ ਕਰੋ ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਦਿੱਤਾ ਹੈ ਜੀ ਸੀ ਬਿਲਕੁਲ ਸਹੀ ਹੈ, ਸਮਾਜਿਕ ਸਮੱਸਿਆ ਤੇ ਆਰਥਿਕਤਾ ਵਿਸ਼ੇ ਨੂੰ ਪੇਸ਼ ਕਰਦਾ ਹੈ। ਨੈਕਸਟ ਜੀ, ਪ੍ਰਸ਼ਨ ਨੰਬਰ ਛੱਤੀ, ਹਰਚਰਨ ਸਿੰਘ ਨੂੰ ਕਦੋਂ ਸ਼੍ਰੋਮਣੀ ਸਾਹਿਤਕਾਰ ਵਜੋਂ ਸਨਮਾਨਿਤ ਕੀਤਾ ਗਿਆ? ਆਪਸ਼ਨ ਏ ਉੱਨੀ ਸੌ ਚੁਹੱਤਰ, ਬੀ ਉੱਨੀ ਸੌ ਤਿਹੱਤਰ, ਸੀ ਉੱਨੀ ਸੌ ਸਤਾਹਠ ਤੇ ਡੀ ਉੱਨੀ ਸੌ ਪਚਾਸੀ। ਹਾਂਜੀ, ਪ੍ਰਸ਼ਨ ਨੰਬਰ ਛੱਤੀ ਦੇ ਲਈ ਉੱਤਰ ਕਰ ਦਿਓ ਜੀ। ਜੀ, ਕਿਹੜੇ ਸੰਨ ਦੇ ਵਿੱਚ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ? ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਏ ਬਿਲਕੁਲ ਸਹੀ ਹੈ, ਉੱਨੀ ਸੌ ਚੁਹੱਤਰ ਈਸਵੀ ਦੇ ਵਿੱਚ ਸ਼੍ਰੋਮਣੀ ਸਾਹਿਤਕਾਰ ਵਜੋਂ ਸਨਮਾਨਿਆ ਗਿਆ। ਨੈਕਸਟ ਜੀ, ਪ੍ਰਸ਼ਨ ਨੰਬਰ ਸੈਂਤੀ, ਅੱਜ ਕੱਲ੍ਹ ਤੇ ਭਲਕ ਨਾਟਕ ਨੂੰ ਕਿੰਨੇ ਸਮਿਆਂ ਵਿੱਚ ਵੰਡਿਆ ਗਿਆ ਹੈ? ਆਪਸ਼ਨ ਏ ਤਿੰਨ, ਬੀ ਚਾਰ, ਸੀ ਪੰਜ ਤੇ ਡੀ ਛੇ। ਹਾਂਜੀ, ਪ੍ਰਸ਼ਨ ਨੰਬਰ ਸੈਂਤੀ ਦੇ ਲਈ ਉੱਤਰ ਕਰ ਦਿਓ ਜੀ। ਜੀ, ਕਿੰਨੇ ਭਾਗਾਂ ਦੇ ਵਿੱਚ ਵੰਡਿਆ ਗਿਆ? ਸੋ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਸੀ ਬਿਲਕੁਲ ਸਹੀ ਉੱਤਰ ਹੈ ਕਿ ਪੰਜ ਭਾਗਾਂ ਦੇ ਵਿੱਚ, ਪੰਜ ਸਮਿਆਂ ਦੇ ਵਿੱਚ ਵੰਡਿਆ ਗਿਆ। ਨੈਕਸਟ ਜੀ, ਪ੍ਰਸ਼ਨ ਨੰਬਰ ਅਠੱਤੀ, ਪੰਜ ਸਮੇਂ ਇਹ ਹੈ ਜੀ ਆਪਣੇ ਸੰਧਿਆ ਵੇਲਾ, ਪਹਿਲੀ ਰਾਤ, ਅੱਧੀ ਰਾਤ, ਤੜਕਸਾਰ ਤੇ ਦਿਨ ਦਾ ਚੜ੍ਹਾਅ। ਨੈਕਸਟ ਹੈ ਜੀ ਪ੍ਰਸ਼ਨ ਨੰਬਰ ਅਠੱਤੀ, ਹਰਚਰਨ ਸਿੰਘ ਦੇ ਜ਼ਿਆਦਾਤਰ ਨਾਟਕ ਕਿਸ ਨੇ ਨਿਰਦੇਸ਼ਿਤ ਕੀਤੇ? Option A G S Khosla, B professor Sant Singh Sekhon, C Balwant Gargi ਤੇ ਡੀ ਹਰਪਾਲ ਟਿਵਾਣਾ। ਹਾਂਜੀ, ਪ੍ਰਸ਼ਨ ਨੰਬਰ ਅਠੱਤੀ ਦੇ ਲਈ ਉੱਤਰ ਦੇ ਦਿਓ ਜੀ ਕਿ ਕਿਹਨਾਂ ਨੇ ਜਿਹੜੇ ਨਾਟਕ ਹੈ ਇਹਨਾਂ ਦੇ ਉਹ ਜ਼ਿਆਦਾ ਜਿਹੜੇ ਨਾਟਕ ਹੈ ਨਿਰਦੇਸ਼ਿਤ ਕੀਤੇ ਜੀ। ਸੋ ਪ੍ਰਸ਼ਨ ਨੰਬਰ ਅਠੱਤੀ ਦੇ ਲਈ ਜੀ ਜਿਨ੍ਹਾਂ ਦਾ ਉੱਤਰ ਆਇਆ ਹੈ ਡੀ ਹਰਪਾਲ ਟਿਵਾਣਾ ਬਿਲਕੁਲ ਸਹੀ ਉੱਤਰ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਉਨਤਾਲੀ। ਮਨੀਸ਼ਾ ਜੀ ਸਤਿ ਸ਼੍ਰੀ ਅਕਾਲ।
ਸੰਦੇਸ਼ਾ ਇਕਾਂਗੀ ਦਾ ਵਿਸ਼ਾ ਕਿਸ ਦੀ ਬਹਾਦਰੀ ਦੇ ਦੁਆਲੇ ਘੁੰਮਦਾ ਹੈ? Option A Maharaja Ranjit Singh, B Sardar Hari Singh Nalwa, C Bhai Lalo ਤੇ ਡੀ ਰਾਜਾ ਪੋਰਸ। ਹਾਂਜੀ, ਪ੍ਰਸ਼ਨ ਨੰਬਰ ਉਨਤਾਲੀ ਦੇ ਲਈ ਉੱਤਰ ਕਰਿਓ ਜੀ ਕਿ ਸੰਦੇਸ਼ਾ ਇਕਾਂਗੀ ਦੀ ਜਿਹੜੀ ਬਹਾਦਰੀ ਹੈ ਉਹ ਕਿਸ ਦੇ ਦੁਆਲੇ ਘੁੰਮਦੀ ਹੈ, ਉਹਦਾ ਵਿਸ਼ਾ ਹੈ ਜੀ ਜਿਹੜਾ ਜੀ। ਸੋ ਇੱਥੇ ਉੱਤਰ ਬੀ ਕਰਨ ਵਾਲੇ ਬਿਲਕੁਲ ਸਹੀ ਹਨ ਜੀ, ਸਰਦਾਰ ਹਰੀ ਸਿੰਘ ਨਲੂਆ ਦੇ ਦੁਆਲੇ ਹੈ ਜੀ ਇਹਦਾ ਵਿਸ਼ਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚਾਲੀ। ਗੁੱਡੀ ਦਾ ਵਿਆਹ ਇਕਾਂਗੀ ਵਿੱਚ ਕਿਸ ਸਮਾਜਿਕ ਨਜ਼ਰੀਏ ਤੋਂ ਵਿਅੰਗ ਕੱਸਿਆ ਗਿਆ ਹੈ? ਆਪਸ਼ਨ ਏ ਦਾਜ ਦੇ ਰੂਪ ਵਿੱਚ ਦੂਜੀ ਕੁੜੀ ਨੂੰ ਲਿਜਾਣਾ, ਬੀ ਬਾਲ ਵਿਆਹ, ਸੀ ਅਣਜੋੜ ਵਿਆਹ ਤੇ ਡੀ ਵਿਦੇਸ਼ੀ ਪ੍ਰਭਾਵ। ਹਾਂਜੀ, ਪ੍ਰਸ਼ਨ ਨੰਬਰ ਚਾਲੀ ਦੇ ਲਈ ਉੱਤਰ ਕਰ ਦਿਓ ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਏ, ਉਹ ਬਿਲਕੁਲ ਸਹੀ ਹਨ ਕਿ ਗੁੱਡੀ ਦੇ ਵਿਆਹ ਦੇ ਵਿੱਚ ਦਾਜ ਦੇ ਰੂਪ ਵਿੱਚ ਦੂਜੀ ਕੁੜੀ ਨੂੰ ਨਾਲ ਲਿਜਾਣ ਦਾ ਜਿਹੜੇ ਉੱਪਰ ਹੈ ਉਹਦੇ ਤੇ ਵਿਅੰਗ ਕੱਸਿਆ ਗਿਆ। ਨੈਕਸਟ ਪ੍ਰਸ਼ਨ ਨੰਬਰ ਇਕਤਾਲੀ। ਕਲਾਕਾਰ ਇਕਾਂਗੀ ਵਿੱਚ ਹਾਸਰਸੀ ਅੰਦਾਜ਼ ਨਾਲ ਕਿਸ ਤੇ ਵਿਅੰਗ ਕੱਸਿਆ ਗਿਆ ਹੈ? ਆਪਸ਼ਨ ਏ ਹਿੰਦੁਸਤਾਨ ਦੀ ਵਰਤਮਾਨ ਰਾਜਸੀ ਅਤੇ ਸਮਾਜਿਕ, ਬੀ ਪੰਜਾਬੀ ਸੱਭਿਆਚਾਰ, ਸੀ ਔਰਤਾਂ ਦੀ ਸਥਿਤੀ ਤੇ ਡੀ ਪੇਂਡੂ ਲੋਕ। ਹਾਂਜੀ, ਪ੍ਰਸ਼ਨ ਨੰਬਰ ਇਕਤਾਲੀ ਦੇ ਲਈ ਉੱਤਰ ਦੇ ਦਿਓ ਜੀ। ਪ੍ਰਸ਼ਨ ਨੰਬਰ ਇਕਤਾਲੀ ਦੇ ਲਈ ਸਹੀ ਉੱਤਰ ਦੀ ਚੋਣ ਕਰੋ। ਚਾਰੇ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਸਹੀ ਹੈ ਜੀ? ਸੋ ਜਿੰਨੇ ਵੀ ਜਾਣੇ ਉੱਤਰ ਏ ਕਰ ਰਹੇ ਆ ਬਿਲਕੁਲ ਸਹੀ ਹੈ ਜੀ, ਹਿੰਦੁਸਤਾਨ ਦੀ ਵਰਤਮਾਨ ਰਾਜਸੀ ਅਤੇ ਸਮਾਜਿਕ ਹਾਲਤ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਬਿਆਲੀ। ਨੰਗਾ ਜ਼ਖਮ ਨਾਟਕ ਕਿਸ ਤਰ੍ਹਾਂ ਦਾ ਹੈ, ਕਿਸ ਕਿਸਮ ਦਾ ਹੈ? ਆਪਸ਼ਨ ਏ ਸੰਪੂਰਨ ਨਾਟਕ, ਬੀ ਲਘੂ ਨਾਟਕ, ਸੀ ਇਕਾਂਗੀ ਨਾਟਕ ਤੇ ਡੀ ਪ੍ਰਤੀਕਾਤਮਕ ਕਹਾਣੀ। ਹਾਂਜੀ, ਪ੍ਰਸ਼ਨ ਨੰਬਰ ਬਿਆਲੀ ਦੇ ਲਈ ਉੱਤਰ ਦੇ ਦਿਓ ਜੀ ਕਿ ਨੰਗਾ ਜ਼ਖਮ ਹੈ ਉਹ ਜਿਹੜਾ ਕਿਸ ਕਿਸਮ ਦਾ ਨਾਟਕ ਹੈ ਜੀ। ਬਿਲਕੁਲ ਜੀ, ਸੋ ਜਿਨ੍ਹਾਂ ਨੇ ਇੱਥੇ ਉੱਤਰ ਕੀਤਾ ਹੈ ਜੀ ਬੀ ਸਹੀ ਹੈ, ਲਘੂ ਨਾਟਕ ਹੈ ਜੀ ਨੰਗਾ ਜ਼ਖਮ। ਅੱਗੇ ਚੱਲਦੇ ਹਾਂ ਜੀ। ਹਾਂਜੀ, ਪ੍ਰਸ਼ਨ ਨੰਬਰ ਤਰਤਾਲੀ।
ਰਾਮਰਾਜ ਇਕਾਂਗੀ ਵਿੱਚ ਕਿਸ ਮਿੱਥ ਦਾ ਹਵਾਲਾ ਦੇ ਕੇ ਅੱਜ ਦੇ ਸਮੇਂ ਵਿੱਚ ਔਰਤ ਦੀ ਸਥਿਤੀ ਦਾ ਵਰਣਨ ਕਰਦੀ ਹੈ? ਆਪਸ਼ਨ ਏ ਰਾਜਾ ਪੋਰਸ, ਬੀ ਰਾਮ ਤੇ ਸੀਤਾ, ਸੀ ਸ਼ੋਭਾ ਸ਼ਕਤੀ ਤੇ ਡੀ ਰਾਣੀ ਜਿੰਦਾ। ਜਸਵਿੰਦਰ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸੋ ਪ੍ਰਸ਼ਨ ਨੰਬਰ ਤਰਤਾਲੀ ਦੇ ਲਈ ਉੱਤਰ ਕਰ ਦਿਓ ਜੀ ਕਿ ਕਿਹੜੀ ਇਕਾਂਗੀ ਦਾ ਹਵਾਲਾ, ਇਕਾਂਗੀ ਦੇ ਵਿੱਚ ਕੀ ਹੈ, ਮਿੱਥ ਦਾ ਹਵਾਲਾ ਦੇ ਕੇ ਔਰਤ ਦੀ ਸਥਿਤੀ ਦਾ ਵਰਣਨ ਕੀਤਾ ਗਿਆ ਹੈ। ਸੋ ਜਿਨ੍ਹਾਂ ਦਾ ਵੀ ਉੱਤਰ ਆ ਰਿਹਾ ਹੈ ਜੀ ਬੀ ਬਿਲਕੁਲ ਸਹੀ ਉੱਤਰ ਹੈ, ਰਾਮ ਤੇ ਸੀਤਾ ਇਕਾਂਗੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚੁਤਾਲੀ। ਹਰਚਰਨ ਸਿੰਘ ਨੇ ਦਿੱਲੀ ਆ ਕੇ ਪਹਿਲਾਂ ਕਿਹੜਾ ਕਾਲਜ ਖੋਲ੍ਹਿਆ? Option A Khalsa college, B Khalsa college for women, C Guru Tegh Bahadur college ਤੇ ਡੀ ਈਸਟਰਨ ਪੰਜਾਬੀ ਕਾਲਜ। ਜੀ, ਪ੍ਰਸ਼ਨ ਨੰਬਰ ਚੁਤਾਲੀ ਦੇ ਲਈ ਉੱਤਰ ਕੀਤਾ ਜਾਵੇ ਕਿ ਉਹਨਾਂ ਨੇ ਦਿੱਲੀ ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਕਿਹੜਾ ਕਾਲਜ ਖੋਲ੍ਹਿਆ। ਸੋ ਜਿਨ੍ਹਾਂ ਦੇ ਇੱਥੇ ਉੱਤਰ ਡੀ ਆ ਰਿਹਾ ਹੈ ਜੀ, ਬਿਲਕੁਲ ਸਹੀ ਹੈ ਕਿ ਈਸਟਰਨ ਪੰਜਾਬੀ ਕਾਲਜ ਉਹਨਾਂ ਨੇ ਖੋਲ੍ਹਿਆ ਦਿੱਲੀ ਵਿਖੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੰਤਾਲੀ। ਦੂਰ ਦੁਰੇਡੇ ਸ਼ਹਿਰੋਂ ਨਾਟਕ ਵਿੱਚ ਪੇਸ਼ ਕੀਤੀ ਸਮੱਸਿਆ ਕਿਸ ਨਾਲ ਸੰਬੰਧਿਤ ਹੈ? ਆਪਸ਼ਨ ਏ ਦਹੇਜ, ਬੀ ਬੇਰੁਜ਼ਗਾਰੀ, ਸੀ ਪ੍ਰੇਮ ਵਿਆਹ ਤੇ ਡੀ ਤਲਾਕ। ਹਾਂਜੀ, ਪ੍ਰਸ਼ਨ ਨੰਬਰ ਪੰਤਾਲੀ ਦੇ ਲਈ ਉੱਤਰ ਕਰ ਦਿਓ ਜੀ। ਦੂਰ ਦੁਰਾਡੇ ਸ਼ਹਿਰੋਂ। ਸੋ ਸਹੀ ਉੱਤਰ ਦੀ ਚੋਣ ਕਰੋ ਜੀ। ਉੱਤਰ ਮਿਕਸ ਆ ਗਿਆ ਜੀ, ਬੀ ਤੇ ਸੀ। ਸੋ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ ਉਹ ਸਹੀ ਹਨ, ਪ੍ਰੇਮ ਵਿਆਹ ਦੇ ਨਾਲ ਸੰਬੰਧਿਤ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਛਿਆਲੀ। ਕੰਚਨ ਮਾਟੀ ਨਾਟਕ ਕਦੋਂ ਪ੍ਰਕਾਸ਼ਿਤ ਹੋਇਆ ਅਤੇ ਇਸ ਦਾ ਵਿਸ਼ਾ ਕੀ ਹੈ? ਆਪਸ਼ਨ ਏ ਉੱਨੀ ਸੌ ਛਿਆਹਠ ਸਿੱਖ ਇਤਿਹਾਸ, ਬੀ ਉੱਨੀ ਸੌ ਸਤਾਹਠ ਨਾਰੀ ਚੇਤਨਾ, ਸੀ ਉੱਨੀ ਸੌ ਇਕਹੱਤਰ ਰਾਜਸੀ ਚੇਤਨਾ ਤੇ ਡੀ ਉੱਨੀ ਸੌ ਇਕਿਆਸੀ ਰਾਜਸੀ ਦੁਖਾਂਤ। ਹਾਂਜੀ, ਪ੍ਰਸ਼ਨ ਨੰਬਰ ਛਿਆਲੀ ਦੇ ਲਈ ਉੱਤਰ ਕਰ ਦਿਓ ਜੀ, ਕੀ ਵਿਸ਼ਾ ਹੈ ਜੀ ਇਸ ਦਾ ਤੇ ਕਦੋਂ ਪ੍ਰਕਾਸ਼ਿਤ ਹੋਇਆ? ਸੋ ਇੱਥੇ ਜਿਨ੍ਹਾਂ ਦਾ ਵੀ ਉੱਤਰ ਆ ਰਿਹਾ ਹੈ ਜੀ ਬੀ ਬਿਲਕੁਲ ਸਹੀ ਹੈ, ਉੱਨੀ ਸੌ ਸਤਾਹਠ ਦੇ ਵਿੱਚ ਪ੍ਰਕਾਸ਼ਿਤ ਹੋਇਆ ਤੇ ਇਸ ਦਾ ਵਿਸ਼ਾ ਹੈ ਨਾਰੀ ਚੇਤਨਾ ਜੀ। ਅੱਗੇ ਚੱਲਦੇ ਹਾਂ, ਪ੍ਰਸ਼ਨ ਨੰਬਰ ਸੰਤਾਲੀ।
ਜੈ ਬੰਗਲਾਦੇਸ਼ ਇਕਾਂਗੀ ਕਿਸ ਸੰਘਰਸ਼ ਨੂੰ ਪੇਸ਼ ਕਰਦੀ ਹੈ? ਆਪਸ਼ਨ ਏ ਭਾਰਤ ਦੀ ਆਜ਼ਾਦੀ, ਬੀ ਬੰਗਲਾ ਵਾਸੀਆਂ ਦਾ ਸੁਤੰਤਰਤਾ ਲਈ ਸੰਘਰਸ਼, ਸੀ ਕਾਮਾਗਾਟਾ ਮਾਰੂ ਘਟਨਾ ਤੇ ਡੀ ਕਿਸਾਨ ਸੰਘਰਸ਼। ਹਾਂਜੀ, ਪ੍ਰਸ਼ਨ ਨੰਬਰ ਸੰਤਾਲੀ ਦੇ ਲਈ ਉੱਤਰ ਦੇ ਦਿਓ ਜੀ ਕਿ ਕਿਸ ਘਟਨਾ ਨੂੰ ਪੇਸ਼ ਕਰਦੀ ਹੈ ਜੀ ਇਹ ਇਕਾਂਗੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ ਬਿਲਕੁਲ ਸਹੀ ਹੈ। ਬੰਗਲਾ ਵਾਸੀਆਂ ਦਾ ਸੁਤੰਤਰਤਾ ਲਈ ਸੰਘਰਸ਼ ਹੈ ਜਿਹੜਾ, ਜੈ ਬੰਗਲਾ ਇੱਕ ਦੇਸ਼ ਇਕਾਂਗੀ ਇਸ ਸੰਘਰਸ਼ ਨੂੰ ਪੇਸ਼ ਕਰਦੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅਠਤਾਲੀ। ਬਾਪ ਦੀ ਘੋੜੀ ਇਕਾਂਗੀ ਸੰਗ੍ਰਹਿ ਕਿਸ ਸਾਲ ਪ੍ਰਕਾਸ਼ਿਤ ਹੋਇਆ? ਆਪਸ਼ਨ ਏ ਹੈ ਜੀ ਉੱਨੀ ਸੌ ਬਾਹਠ, ਬੀ ਉੱਨੀ ਸੌ ਸਤਵੰਜਾ, ਸੀ ਸੀ ਉੱਨੀ ਸੌ ਚਾਲੀ ਤੇ ਡੀ ਉੱਨੀ ਸੌ ਉਣੱਤਰ। ਹਾਂਜੀ, ਪ੍ਰਸ਼ਨ ਨੰਬਰ ਅਠਤਾਲੀ ਦੇ ਲਈ ਉੱਤਰ ਕਰਿਓ ਜੀ ਕਿ ਕੀ ਸੰਨ ਆਊਗਾ ਜੀ ਇਸ ਦਾ। ਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਇਹ ਬਿਲਕੁਲ ਸਹੀ ਹੈ, ਉੱਨੀ ਸੌ ਬਾਹਠ ਦੇ ਵਿੱਚ ਹੈ ਜੀ ਬਾਪ ਦੀ ਘੋੜੀ ਇਕਾਂਗੀ ਸੰਗ੍ਰਹਿ। ਨੈਕਸਟ ਜੀ, ਪ੍ਰਸ਼ਨ ਨੰਬਰ ਉਣੰਜਾ। ਕਿਹੜਾ ਨਾਟਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਤਿੰਨ ਸੌ ਵੀਹ ਵਰ੍ਹੇਗੰਢ ਦੇ ਅਵਸਰ ਤੇ ਸ਼ਰਧਾਂਜਲੀ ਭੇਂਟ ਕਰਨ ਖਾਤਰ ਲਿਖਿਆ ਗਿਆ? ਆਪਸ਼ਨ ਏ ਇਤਿਹਾਸ ਜਵਾਬ ਮੰਗਦਾ ਹੈ, ਬੀ ਚਮਕੌਰ ਦੀ ਗੜ੍ਹੀ, ਸੀ ਜ਼ਫਰਨਾਮਾ ਤੇ ਡੀ ਉਪਰੋਕਤ ਸਾਰੇ। ਹਾਂਜੀ, ਪ੍ਰਸ਼ਨ ਨੰਬਰ ਉਣੰਜਾ ਦੇ ਲਈ ਉੱਤਰ ਦੇ ਦਿਓ ਜੀ, ਕੀ ਉੱਤਰ ਬਣੇਗਾ ਜੀ ਇਸ ਦਾ? ਸ਼ਰਧਾਂਜਲੀ ਵਜੋਂ ਕਿਹੜੇ ਜਿਹੜੇ ਨਾਟਕ ਹੈ ਉਹ ਲਿਖਿਆ ਗਿਆ ਜੀ? ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਡੀ ਕੀਤਾ ਹੈ ਜੀ ਬਿਲਕੁਲ ਸਹੀ ਹੈ। ਉਪਰੋਕਤ ਸਾਰੇ ਹੀ ਨਾਟਕ ਤਿੰਨ ਸੌਵੀਂ ਵਰ੍ਹੇਗੰਢ ਦੇ ਅਵਸਰ ਤੇ ਸ਼ਰਧਾਂਜਲੀ ਭੇਂਟ ਕਰਨ ਦੇ ਲਈ ਲਿਖੇ ਗਏ। ਇਤਿਹਾਸ ਜਵਾਬ ਮੰਗਦਾ ਹੈ, ਚਮਕੌਰ ਦੀ ਗੜ੍ਹੀ ਤੇ ਜ਼ਫਰਨਾਮਾ ਤਿੰਨੋਂ ਹੀ ਸਹੀ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੰਜਾਹ। ਕਾਇਆ ਕਲਪ ਇਕਾਂਗੀ ਦਾ ਪਲਾਟ ਕਿਸ ਤੇ ਆਧਾਰਿਤ ਹੈ? ਆਪਸ਼ਨ ਏ ਇਤਿਹਾਸਕ ਘਟਨਾ, ਬੀ ਇੱਕ ਸੱਚੀ ਘਟਨਾ, ਸੀ ਧਾਰਮਿਕ ਸਾਖੀ ਤੇ ਡੀ ਰਾਜਸੀ ਵਿਵਾਦ। ਹਾਂਜੀ, ਪ੍ਰਸ਼ਨ ਨੰਬਰ ਪੰਜਾਹ ਦੇ ਲਈ ਉੱਤਰ ਕਰ ਦਿਓ ਜੀ। ਜੀ, ਕਾਇਆ ਕਲਪ ਇਕਾਂਗੀ ਦਾ ਪਲਾਟ ਕਿਸ ਤੇ ਆਧਾਰਿਤ ਹੈ?
ਹਾਂਜੀ, ਪ੍ਰਸ਼ਨ ਨੰਬਰ ਪੰਜਾਹ ਦੇ ਲਈ ਸਹੀ ਉੱਤਰ ਦੀ ਚੋਣ ਕੀਤੀ ਜਾਵੇ ਜੀ। ਸੋ ਜਿਨ੍ਹਾਂ ਦਾ ਉੱਤਰ ਬੀ ਆਇਆ ਹੈ ਜੀ, ਬਿਲਕੁਲ ਸਹੀ ਹੈ, ਇੱਕ ਸੱਚੀ ਘਟਨਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਇਕਵੰਜਾ। ਇਹਦੇ ਵਿੱਚ ਕੀ ਹੈ? ਨਿਰਦਈ ਮਤਰੇਈ ਮਾਂ ਦੀ ਮਨੋਸ਼ੁੱਧੀਕਰਨ ਦਾ ਜਿਹੜਾ ਹੈ ਉਹ ਚੀਜ਼ਾਂ ਦੱਸੀਆਂ ਗਈਆਂ। ਹਾਂਜੀ, ਪ੍ਰਸ਼ਨ ਨੰਬਰ ਇਕਵੰਜਾ, ਮੜੀਆਂ ਦੀ ਪੂਜਾ ਇਕਾਂਗੀ ਕਿਸ ਉੱਤੇ ਤਕੜਾ ਵਿਅੰਗ ਹੈ? ਆਪਸ਼ਨ ਏ ਧਾਰਮਿਕ ਅੰਧ ਵਿਸ਼ਵਾਸ, ਬੀ ਜਿਉਂਦਿਆਂ ਦੀ ਕਦਰ ਨਾ ਕਰਨਾ ਸਗੋਂ ਮੜੀਆਂ ਦੀ ਪੂਜਾ ਕਰਨ ਵਾਲੇ ਲੋਕ, ਸੀ ਸ਼ਹੀਦਾਂ ਨੂੰ ਭੁੱਲ ਜਾਣਾ ਤੇ ਡੀ ਕਿਰਤੀਆਂ ਦਾ ਸ਼ੋਸ਼ਣ। ਹਾਂਜੀ, ਪ੍ਰਸ਼ਨ ਨੰਬਰ ਇਕਵੰਜਾ ਦੇ ਲਈ ਉੱਤਰ ਦੇ ਦਿਓ ਜੀ ਕਿ ਕਿਹੜੀ ਆਪਸ਼ਨ ਹੈ ਜਿਹੜੀ ਉਹ ਸਹੀ ਬਣੇਗੀ। ਮੜੀਆਂ ਦੀ ਪੂਜਾ ਇਕਾਂਗੀ ਦੇ ਵਿੱਚ ਕਿਸ ਚੀਜ਼ ਦੇ ਉੱਪਰ ਹੈ ਜਿਹੜਾ ਉਹ ਵਿਅੰਗ ਕੀਤਾ ਗਿਆ ਹੈ? ਸੋ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ, ਬਿਲਕੁਲ ਸਹੀ ਹੈ। ਜਿਉਂਦਿਆਂ ਦੀ ਕਦਰ ਨਾ ਕਰਨਾ ਸਗੋਂ ਮੜੀਆਂ ਦੀ ਪੂਜਾ ਕਰਨ ਵਾਲੇ ਲੋਕਾਂ ਉੱਪਰ ਵਿਅੰਗ ਕੱਸਿਆ ਗਿਆ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਬਵੰਜਾ। ਹੰਸ ਇਕਾਂਗੀ ਕਿਸ ਸਾਖੀ ਤੇ ਆਧਾਰਿਤ ਧਾਰਮਿਕ ਇਕਾਂਗੀ ਹੈ? ਆਪਸ਼ਨ ਏ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ, ਬੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ, ਸੀ ਗੁਰੂ ਗੋਬਿੰਦ ਸਿੰਘ ਜੀ ਤੇ ਪੰਜ ਪਿਆਰੇ, ਡੀ ਮਲਕ ਭਾਗੋ ਤੇ ਭਾਈ ਲਾਲੋ। ਹਾਂਜੀ, ਸੋ ਪ੍ਰਸ਼ਨ ਨੰਬਰ ਬਵੰਜਾ ਦੇ ਲਈ ਉੱਤਰ ਕਰ ਦਿਓ ਜੀ। ਪ੍ਰਸ਼ਨ ਨੰਬਰ ਬਵੰਜਾ ਦੇ ਲਈ ਸਹੀ ਉੱਤਰ ਦੀ ਚੋਣ ਕੀਤੀ ਜਾਵੇ ਜੀ ਕਿ ਚਾਰੇ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਹੈ ਜਿਹੜੀ ਉਹ ਸਹੀ ਬਣਦੀ ਹੈ। ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਡੀ, ਬਿਲਕੁਲ ਸਹੀ ਉੱਤਰ ਹੈ। ਮਲਕ ਭਾਗੋ ਤੇ ਭਾਈ ਲਾਲੋ ਦੀ ਸਾਖੀ ਨੂੰ ਆਧਾਰਿਤ ਜਿਹੜੀ ਇਕਾਂਗੀ ਲਿਖੀ ਗਈ ਹੰਸ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤਰਵੰਜਾ। ਹਰਚਰਨ ਸਿੰਘ ਨੇ ਕਿਹੜੇ ਕਾਲਜਾਂ ਤੋਂ ਵਿੱਦਿਆ ਯੋਗਤਾ ਪ੍ਰਾਪਤ ਕੀਤੀ? Option A Punjabi Punjab University, F C College Lahore, Khalsa College Amritsar ਅਤੇ F C College Lahore, C Guru Tegh Bahadur College Delhi ਜਾਂ ਪੰਜਾਬ ਯੂਨੀਵਰਸਿਟੀ ਤੇ ਡੀ ਹੈ ਜੀ Khalsa College for Women Lahore, F C College Lahore. ਹਾਂਜੀ, ਸੋ ਪ੍ਰਸ਼ਨ ਨੰਬਰ ਤਰਵੰਜਾ ਦੇ ਲਈ ਉੱਤਰ ਕਰ ਦਿਓ ਜੀ ਕਿ ਕਿਹੜੇ ਕਾਲਜਾਂ ਦੇ ਵਿੱਚ ਕਹਿ ਲਓ ਉਹਨਾਂ ਨੇ ਆਪਣੀ ਜਿਹੜੀ ਵਿੱਦਿਆ ਆ ਉਹ ਹਾਸਲ ਕੀਤੀ ਜਾਂ ਕੰਪਲੀਟ ਕੀਤੀ ਜੀ। ਪ੍ਰਸ਼ਨ ਨੰਬਰ ਤਰਵੰਜਾ ਦੇ ਲਈ ਸਹੀ ਉੱਤਰ ਕਰ ਦਿਓ ਜੀ।
ਸੋ ਇੱਥੇ ਜਿੰਨਾ ਵੀ ਜਿਨ੍ਹਾਂ ਨੇ ਵੀ ਉੱਤਰ ਕੀਤਾ ਹੈ ਜੀ ਬੀ ਬਿਲਕੁਲ ਸਹੀ ਹੈ ਕਿ ਖਾਲਸਾ ਕਾਲਜ ਅੰਮ੍ਰਿਤਸਰ ਅਤੇ ਐਫ ਸੀ ਕਾਲਜ ਲਾਹੌਰ ਤੋਂ ਉਹਨਾਂ ਨੇ ਆਪਣੀ ਵਿੱਦਿਅਕ ਯੋਗਤਾ ਪ੍ਰਾਪਤ ਕੀਤੀ। ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਚੁਰੰਜਾ। ਹਰਚਰਨ ਸਿੰਘ ਦਾ ਕਿਹੜਾ ਨਾਟਕ ਇਤਿਹਾਸਕ ਦੁਖਾਂਤ ਹੈ ਜਿਸ ਨੂੰ ਕੌਮੀ ਦੁਖਾਂਤ ਦਾ ਰੂਪ ਦੇਣ ਦੀ ਪਹਿਲ ਕੀਤੀ ਗਈ? ਆਪਸ਼ਨ ਏ ਅਣਜੋੜ, ਬੀ ਪੁੰਨਿਆਂ ਦਾ ਚੰਨ, ਸੀ ਰਾਜਾ ਪੋਰਸ ਤੇ ਡੀ ਚਮਕੌਰ ਦੀ ਗੜ੍ਹੀ। ਹਾਂਜੀ, ਪ੍ਰਸ਼ਨ ਨੰਬਰ ਚੁਰੰਜਾ ਦੇ ਲਈ ਉੱਤਰ ਦੇ ਦਿਓ ਜੀ, ਕਿਹੜੀ ਆਪਸ਼ਨ ਹੈ ਜਿਹੜੀ ਉਹ ਸਹੀ ਮੰਨੀ ਜਾਏਗੀ ਪ੍ਰਸ਼ਨ ਨੰਬਰ ਚੁਰੰਜਾ ਦੇ ਲਈ ਜੀ? ਸੋ ਇੱਥੇ ਜਿਨ੍ਹਾਂ ਨੇ ਵੀ ਆਪਸ਼ਨ ਸੀ ਚੂਜ਼ ਕੀਤਾ ਹੈ ਰਾਜਾ ਪੋਰਸ, ਬਿਲਕੁਲ ਸਹੀ ਉੱਤਰ ਹੈ ਜੀ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਪਚਵੰਜਾ। ਰੱਤਾ ਸਾਲੂ ਨਾਟਕ ਵਿੱਚ ਹਰਭਜਨ ਸਿੰਘ ਨੇ ਪਹਿਲੀ ਵਾਰ ਪੱਛਮੀ ਨਾਟ ਸ਼ੈਲੀ ਦੇ ਬਾਵਜੂਦ ਕਿਸ ਲੋਕ ਨਾਟ ਰੂਪ ਦਾ ਪ੍ਰਯੋਗ ਕੀਤਾ? ਆਪਸ਼ਨ ਏ ਸਾਂਗ, ਬੀ ਨਕਲਾਂ, ਸੀ ਗਿੱਧਾ ਤੇ ਡੀ ਭੰਡ। ਹਾਂਜੀ, ਪ੍ਰਸ਼ਨ ਨੰਬਰ ਪਚਵੰਜਾ ਦੇ ਲਈ ਉੱਤਰ ਕਰਿਓ ਜੀ ਕਿ ਰੱਤਾ ਸਾਲੂ ਨਾਟਕ ਦੇ ਵਿੱਚ ਕਿਹੜੀ ਪੱਛਮੀ ਨਾਟ ਸ਼ੈਲੀ ਦਾ ਜਿਹੜਾ ਪ੍ਰਯੋਗ ਹੈ ਉਹ ਹੋਇਆ ਹੈ ਜੀ? ਚਾਰੇ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਸਹੀ ਹੈ ਜੀ? ਸੋ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਨਕਲਾਂ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਛਪੰਜਾ। ਹਰਚਰਨ ਸਿੰਘ ਨੇ ਇਤਿਹਾਸ ਜਵਾਬ ਮੰਗਦਾ ਹੈ ਨਾਟਕ ਰਾਹੀਂ ਬ੍ਰੈਖਤ ਦੀ ਕਿਹੜੀ ਨਾਟ ਸ਼ੈਲੀ ਦਾ ਪ੍ਰਭਾਵ ਕਬੂਲਿਆ? ਆਪਸ਼ਨ ਏ ਯਥਾਰਥਵਾਦੀ ਸ਼ੈਲੀ, B absurd theatre, C epic theatre ਤੇ ਡੀ ਕਲਾਸਿਕ ਸ਼ੈਲੀ। ਹਾਂਜੀ, ਹੁਣ ਪ੍ਰਸ਼ਨ ਨੰਬਰ ਛਪੰਜਾ ਦੇ ਲਈ ਉੱਤਰ ਕਰੋ ਜੀ ਕਿ ਉਹਨਾਂ ਨੇ ਇਤਿਹਾਸ ਜਵਾਬ ਮੰਗਦਾ ਹੈ ਨਾਟਕ ਦੇ ਵਿੱਚ ਬ੍ਰੈਖਤ ਦੀ ਕਿਹੜੀ ਜਿਹੜੀ ਹੈ ਉਹ ਸ਼ੈਲੀ ਨੂੰ ਅਪਣਾਇਆ ਇਹ ਨਾਟਕ ਲਿਖਣ ਦੇ ਲਈ ਜੀ? ਸੋ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਐਪਿਕ ਥੀਏਟਰ ਦੀ ਸ਼ੈਲੀ ਨੂੰ ਵਰਤਿਆ ਗਿਆ ਹੈ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਸਤਵੰਜਾ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਵੀਹ ਸ਼ਹੀਦੀ ਸੰਬੰਧੀ ਉੱਨੀ ਸੌ ਚੁਹੱਤਰ ਪਝੱਤਰ ਵਿੱਚ ਕਿਹੜਾ ਨਾਟਕ ਲਿਖਿਆ ਗਿਆ? ਆਪਸ਼ਨ ਏ ਚਮਕੌਰ ਦੀ ਗੜ੍ਹੀ, ਬੀ ਹਿੰਦ ਦੀ ਚਾਦਰ, ਸੀ ਮਿਟੀ ਧੁੰਦ ਜਗ ਚਾਨਣ ਹੋਆ ਤੇ ਡੀ ਜ਼ਫਰਨਾਮਾ। ਲਵਪ੍ਰੀਤ ਜੀ ਸਤਿ ਸ਼੍ਰੀ ਅਕਾਲ। ਹੈਲੋ ਵੀਰ ਜੀ। ਹਾਂਜੀ, ਪ੍ਰਸ਼ਨ ਨੰਬਰ ਸਤਵੰਜਾ ਦੇ ਲਈ ਉੱਤਰ ਕਰ ਦਿਓ ਜੀ।
ਜੀ। ਸੋ ਪ੍ਰਸ਼ਨ ਨੰਬਰ ਸਤਵੰਜਾ ਦੇ ਲਈ ਜੀ ਜਿਹੜੇ ਉੱਤਰ ਕਰ ਰਹੇ ਹਨ ਬੀ, ਉਹ ਬਿਲਕੁਲ ਸਹੀ ਉੱਤਰ ਹੈ। ਹਿੰਦ ਦੀ ਚਾਦਰ ਹੈ ਜਿਹੜਾ ਨਾਵਲ ਲਿਖਿਆ ਗਿਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅਠਵੰਜਾ। ਸਾਵਣ ਆਇਆ ਇਕਾਂਗੀ ਹਰਚਰਨ ਸਿੰਘ ਦਾ ਰੁੱਤਾਂ ਨਾਲ ਸੰਬੰਧਿਤ ਕਿੰਨਵਾਂ ਇਕਾਂਗੀ ਹੈ? ਆਪਸ਼ਨ ਏ ਪਹਿਲਾ, ਬੀ ਚੌਥਾ, ਸੀ ਤੀਜਾ ਤੇ ਡੀ ਦੂਜਾ। ਹਾਂਜੀ, ਪ੍ਰਸ਼ਨ ਨੰਬਰ ਅਠਵੰਜਾ ਦੇ ਲਈ ਉੱਤਰ ਕਰ ਦਿਓ ਜੀ ਕਿ ਸਾਵਣ ਦੇ ਨਾਲ ਸੰਬੰਧਿਤ ਹੈ ਜਿਹੜਾ ਉਹਨਾਂ ਦਾ ਕਿੰਨਵਾਂ ਇਕਾਂਗੀ ਹੈ ਜੀ। ਸੋ ਜਿਨ੍ਹਾਂ ਨੇ ਵੀ ਇੱਥੇ ਉੱਤਰ ਕੀਤਾ ਹੈ ਜੀ ਦੂਜਾ ਉੱਤਰ ਕਿ ਆਪਸ਼ਨ ਡੀ ਬਿਲਕੁਲ ਸਹੀ ਉੱਤਰ ਹੈ, ਦੂਸਰਾ ਹੈ ਜੀ। ਹਾਂਜੀ, ਪਹਿਲਾ ਜਿਹੜਾ ਹੈ ਉਹਨਾਂ ਦਾ ਉਹ ਖੇਤਾਂ ਦੇ ਬੰਨੇ ਹੈ। ਪਹਿਲਾ ਖੇਤਾਂ ਦੇ ਬੰਨੇ, ਖੇਤਾਂ ਦੇ ਬੰਨੇ ਤੇ ਹੈ ਜਿਹੜਾ ਉਹਨਾਂ ਦਾ ਪਹਿਲਾ ਹੈ ਤੇ ਦੂਜਾ ਉਹਨਾਂ ਦਾ ਸਾਵਣ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਉਨਾਹਠ। ਹਿੰਦੀ ਇਸਤਰੀ ਦੀ ਰੂਹ ਇਕਾਂਗੀ ਕਿਹੜੀ ਨਾਟਕ ਦੀ ਕਿਸਮ ਹੈ? ਆਪਸ਼ਨ ਏ ਦੁਖਾਂਤ, ਬੀ ਪੇਜੈਟ, ਸੀ ਸੁਖਾਂਤ ਤੇ ਡੀ ਲਘੂ ਨਾਟਕ। ਹਾਂਜੀ, ਪ੍ਰਸ਼ਨ ਨੰਬਰ ਉਨਾਹਠ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਆਏਗਾ ਜੀ ਇਸ ਦਾ, ਪ੍ਰਸ਼ਨ ਨੰਬਰ ਉਨਾਹਠ ਦਾ? ਸੋ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਪੇਜੈਟ ਹੈ ਜੀ। ਪੇਜੈਟ ਦਾ ਭਾਵ ਕੀ ਹੁੰਦਾ ਕਿ ਜਿਸ ਵਿੱਚ ਪਾਤਰ ਝਾਂਕੀਆਂ ਵਾਂਗ ਪੇਸ਼ ਕੀਤੇ ਜਾਂਦੇ ਹਨ, ਉਸ ਨੂੰ ਪੇਜੈਟ ਕਹਿ ਦਿੰਦੇ ਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੱਠ। ਹਰਚਰਨ ਸਿੰਘ ਦੀ ਮੌਤ ਕਦੋਂ ਹੋਈ? ਆਪਸ਼ਨ ਏ ਚਾਰ ਦਸੰਬਰ ਦੋ ਹਜ਼ਾਰ ਛੇ, ਬੀ ਦਸ ਦਸੰਬਰ ਉੱਨੀ ਸੌ ਚੌਦਾਂ, ਸੀ ਦਸ ਦਸੰਬਰ ਉੱਨੀ ਸੌ ਚੁਹੱਤਰ ਤੇ ਡੀ ਚਾਰ ਦਸੰਬਰ ਉੱਨੀ ਸੌ ਤਿਹੱਤਰ। ਜੀ, ਪ੍ਰਸ਼ਨ ਨੰਬਰ ਸੱਠ ਦੇ ਲਈ ਉੱਤਰ ਕਰ ਦਿਓ ਜੀ। ਆਪਣੀ ਅੱਜ ਦੀ ਕਲਾਸ ਦਾ ਆਖਰੀ ਪ੍ਰਸ਼ਨ ਹੋਵੇਗਾ ਜੀ ਇਹ ਜੀ। ਸੋ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਚਾਰ ਦਸੰਬਰ ਦੋ ਹਜ਼ਾਰ ਛੇ ਦੇ ਵਿੱਚ ਹੈ ਹਰਚਰਨ ਸਿੰਘ ਦੀ ਮੌਤ ਹੁੰਦੀ ਹੈ ਜੀ।
ਸੋ ਇਹ ਸੀ ਜੀ ਆਪਣੀ ਅੱਜ ਦੀ ਕਲਾਸ ਦੇ ਤੀਹ ਪ੍ਰਸ਼ਨ ਤੇ ਕੁੱਲ ਆਪਾਂ ਸੱਠ ਜਿਹੜੇ ਪ੍ਰਸ਼ਨ ਹੈ ਉਹ ਹਰਚਰਨ ਸਿੰਘ ਦੇ ਕਰ ਲਏ ਹਨ। ਸੋ ਤੁਹਾਨੂੰ ਇਹ ਸੈਸ਼ਨ ਕਿੱਦਾਂ ਦਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ ਜੀ, ਤੇ ਜੇ ਕੋਈ ਕਿਸੇ ਦਾ ਸਵਾਲ, ਕੋਈ ਪ੍ਰਸ਼ਨ ਹੈ ਤਾਂ ਉਹ ਪੁੱਛ ਸਕਦਾ ਹੈ ਜਾਂ ਸੁਝਾਅ ਹੈ ਤਾਂ ਕੋਈ ਦੱਸ ਸਕਦਾ ਹੈ ਜੀ। ਨਹੀਂ ਤਾਂ ਫਿਰ ਆਪਾਂ ਇੱਥੇ ਹੀ ਕਲਾਸ ਨੂੰ ਦਿੰਦੇ ਹਾਂ ਵਿਸ਼ਰਾਮ ਤੇ ਫਿਰ ਮਿਲਾਂਗੇ ਜੀ ਕੱਲ੍ਹ ਨੂੰ ਸਾਢੇ ਛੇ ਵਾਲੀ ਕਲਾਸ ਦੇ ਵਿੱਚ। Thank you ਜੀ, thank you so much Nachhattar ji, Waheguru ji, Mini ji, Jaswinder ji, thank you, thank you ਜੀ। ਧੰਨਵਾਦ ਜੀ, ਸਭ ਦਾ ਧੰਨਵਾਦ। ਬਿਲਕੁਲ ਵਾਹਿਗੁਰੂ ਜੀ, ਇੱਕ ਟੌਪਿਕ ਰਹਿ ਗਿਆ ਆਪਣਾ ਨਾਟਕਕਾਰ ਦਾ, ਕਪੂਰ ਸਿੰਘ ਘੁੰਮਣ। ਪ੍ਰੀਤ ਜੀ, ਪਰਮਜੀਤ ਜੀ, ਸਤ ਧੰਨਵਾਦ, ਧੰਨਵਾਦ। ਸੋ ਕੱਲ੍ਹ ਨੂੰ ਆਪਾਂ ਹੁਣ ਕਪੂਰ ਸਿੰਘ ਘੁੰਮਣ ਦੀ ਜਿਹੜੀ ਥਿਊਰੀ ਹੈ ਉਹ ਕਰਾਂਗੇ ਜੀ। ਸੋ ਸਾਰਿਆਂ ਨੇ ਟਾਈਮ ਤੇ ਜ਼ਰੂਰ ਪਹੁੰਚਣਾ। ਹਾਂਜੀ, ਸੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਸਾਢੇ ਛੇ ਵਜੇ ਵਿਆਕਰਣ ਦੀ ਕਲਾਸ ਦੇ ਵਿੱਚ ਤੇ ਸਾਢੇ ਸੱਤ ਮਾਸਟਰ ਕੈਡਰ ਦੀ ਨਾਟਕਕਾਰ ਕਪੂਰ ਸਿੰਘ ਘੁੰਮਣ ਦੀ ਥਿਊਰੀ ਲੈ ਕੇ। ਸੋ ਸਭ ਦਾ ਸ਼ੁਕਰੀਆ, ਧੰਨਵਾਦ। ਕਲਾਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਜੀ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।